ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਸੱਤੇ ਬਲਵੰਡ ਕੀ ਵਾਰ, ਰਾਗ ਰਾਮਕਲੀ ਵਿੱਚ ਸ੍ਰੀ ਗੁਰੂ ਰਾਮਦਾਸ ਜੀ ਦੇ ਪਰਥਾਏ ਉਚਾਰੇ ਗਏ ਸ਼ਬਦ ਨੂੰ। ਸ਼ਬਦ ਹੈ Dhan Dhan Ramdas Gur Jin Siriya Tine Sawariya, ਤੇ ਕਹਿਰਵਾ ਤਾਲ ਵਿੱਚ ਆਪਾਂ ਇਸ ਸ਼ਬਦ ਨੂੰ ਕਰਨ ਜਾ ਰਹੇ ਹਾਂ। ਤਾਂ ਪਹਿਲਾਂ ਗਾਇਨ ਕਰਦੇ ਹਾਂ ਇੱਕ ਸਥਾਈ ਤੇ ਅੰਤਰਾ, ਫਿਰ ਸਿੱਖਾਂਗੇ ਕੱਲੇ ਕੱਲੇ ਸੁਰ ਤੇ। Jin Siriya Tine Sawariya, Jin Siriya Tine Sawariya, Dhan Dhan Ramdas Gur, Dhan Dhan Ramdas Gur. Jin Siriya Tine Sawariya, Jin Siriya Tine Sawariya, Dhan Dhan Ramdas Gur, Dhan Dhan Ramdas Gur. ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੈ ਤਾਰਿਆ, ਆਪ ਸਿਰਜਣਹਾਰੈ ਤਾਰਿਆ। ਪੂਰੀ ਹੋਈ ਕਰਾਮਾਤ, ਆਪ ਸਿਰਜਣਹਾਰੈ ਤਾਰਿਆ, ਆਪ ਸਿਰਜਣਹਾਰੈ ਤਾਰਿਆ। ਸਿੱਖੀ ਅਤੇ ਸੰਗਤੀ ਪਾਰ ਬ੍ਰਹਮ ਕਰ ਨਮਸਕਾਰਿਆ, ਪਾਰ ਬ੍ਰਹਮ ਕਰ ਨਮਸਕਾਰਿਆ, ਪਾਰ ਬ੍ਰਹਮ ਕਰ ਨਮਸਕਾਰਿਆ, ਪਾਰ ਬ੍ਰਹਮ ਕਰ ਨਮਸਕਾਰਿਆ। Dhan Dhan Ramdas Gur, Dhan Dhan Ramdas Gur. Jin Siriya Tine Sawariya, Jin Siriya Tine Sawariya. Dhan Dhan Ramdas Gur, Dhan Dhan Ramdas Gur, Dhan Dhan Ramdas Gur। ਤੇ ਇਸ ਤਰੀਕੇ ਨਾਲ ਆਪਾਂ ਦੇਖਿਆ ਇਸ ਸ਼ਬਦ ਨੂੰ ਕਿ ਸਥਾਈ ਤੇ ਅੰਤਰਾ ਕਿਸ ਤਰ੍ਹਾਂ ਗਾਇਨ ਕਰਨਾ ਹੈ। ਤੇ ਇਸੇ ਤਰੀਕੇ ਨਾਲ ਆਪਾਂ ਹੁਣ ਅਗਲੇ ਅੰਤਰੇ ਜੋ ਗਾਇਨ ਕੀਤੇ ਜਾਂਦੇ ਹਨ, ਇੱਕ ਸਥਾਈ ਤੇ ਅੰਤਰਾ ਸਿੱਖਾਂਗੇ। ਜਿਵੇਂ ਕਿ ਪਹਿਲਾ ਸਥਾਈ, Jin Siriya Tine Sawariya, Jin Siriya ਸਾ ਨੀ ਸਾ ਗਾ ਗਾ, ਸਾ ਨੀ ਸਾ ਗਾ ਗਾ। Jin Siriya Tine Tine, Jin Siriya Tine ਗਾ ਮਾ ਪਾ Tine Sawariya, Sawariya. ਪ ਗਾ ਮ ਮ ਗ ਰੇ ਸਾ, ਪ ਗਾ ਮ ਮ ਗ ਰੇ ਸਾ। Jin Siriya.
Tine Sawariya Dhan Dhan ਸਾ ਨੀ ਨੀ ਸਾ ਨੀ ਸਾ ਰੇ ਰੇ ਧੰਨ ਧੰਨ ਸਾ ਨੀ ਸਾ ਰੇ ਰੇ ਰਾਮ ਦਾਸ ਗੁਰ ਰਾਮ ਨਿਧਾਨੇ ਦਾਸ ਗੁਰ ਨੀ ਰੇ ਸਾ ਰਾਮ ਨਿਧਾਨੇ ਦਾਸ ਗੁਰ ਨੀ ਰੇ ਸਾ Dhan Dhan Ramdas Gur. ਤੇ ਇਸ ਤੋਂ ਬਾਅਦ ਇੱਕ ਅੰਤਰਾ ਆਪਾਂ ਗਾਇਨ ਕਰਦੇ ਹਾਂ। ਅਟਲ ਅਥਾਹ ਅਤੋਲ ਤੂੰ, ਤੇਰਾ ਅੰਤ ਨ ਪਾਰਾ ਵਾਰਿਆ। ਅਟਲ ਅਥਾਹ ਅਤੋਲ ਤੂੰ, ਅਟਲ ਅਥਾਹ ਸਾ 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 ਅਤੋਲ ਤੂੰ, ਸਾ ਨੀ ਨੀ ਸਾ ਨੀ ਧਾ ਪਾ, ਤੇਰਾ ਅੰਤ ਨ ਪਾਰਾ ਵਾਰਿਆ। ਤੇਰਾ ਮਾ ਗਾ ਮਾ ਪਾ ਬਾ ਬਾ ਪਾ ਧਾ ਧਾ ਨੀ ਨੀ ਪਾ ਧਾ ਧਾ ਪਾ। ਅਟਲ ਅਥਾਹ ਅਤੋਲ ਤੂੰ, ਤੇਰਾ ਅੰਤ ਨ ਪਾਰਾ ਵਾਰਿਆ। ਫਿਰ ਸੇਮ ਇਸੇ ਟਿਊਨ ਤੇ, ਜਿਨੀ ਤੂੰ ਸੇਵਿਆ ਭਉ ਕਰ, ਸੇ ਤੁਧ ਪਾਰ ਉਤਾਰਿਆ।
ਸੇ ਤੁਧ ਪਾਰ ਉਤਾਰਿਆ। ਸੇ ਤੁਧ ਪਾਰ ਉਤਾਰਿਆ। ਸੇ ਤੁਧ ਪਾਰ। ਮਾ ਗ ਰੇ ਰੇ ਗ ਗ ਮ ਉਤਾਰਿਆ। ਮ ਰੇ ਗ ਗ ਸਾ। Dhan Dhan Ramdas Gur. Jin Siriya Tine Sawariya. Jin Siriya Tine Sawariya. Dhan Dhan Ramdas Gur. ਤੇ ਇਸ ਤਰੀਕੇ ਨਾਲ ਸਾਰਾ ਸ਼ਬਦ ਗਾਇਨ ਹੋ ਜਾਂਦਾ ਹੈ। ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਇਸ ਆਸਾਨ ਅਤੇ ਮਿੱਠੀ ਧੁਨ ਨੂੰ ਸਿੱਖ ਸਕੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।